ਪੂਰੇ ਭਾਰਤ ਦੇ ਲੋਕਾਂ ਦੇ ਲਈ। ਤੇ ਤੁਹਾਨੂੰ ਦੱਸ ਦਿੰਦੇ, ਸਾਡਾ ਅੱਜ ਦਾ ਮੁੱਦਾ ਹੈ ਕਿ ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਭਾਰਤ ਦਾ ਜਿਹੜਾ ਖਜ਼ਾਨਾ ਹੈ, ਖਾਸ ਕਰ ਸਿੱਖਾਂ ਦਾ ਖਜ਼ਾਨਾ SWISS BANK ਦੇ ਵਿੱਚ ਜਮ੍ਹਾਂ ਹੈ। ਪੈਸਾ ਕਿਉਂ ਹੈ, ਇਹ ਪੈਸਾ ਕਿਵੇਂ ਜਮ੍ਹਾਂ ਹੋਇਆ, ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੈ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜੋ ਕਿ ਉਹਨਾਂ ਨਾਲ ਕਰਾਂਗੇ ਗੱਲਬਾਤ, ਦਰਸ਼ਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਹ ਸਾਰੀ ਗੱਲਬਾਤ ਕਰਦੇ ਹਾਂ ਸੰਜੀਵ ਸ਼ਰਮਾ ਜੀ ਦੇ ਨਾਲ। ਸ਼ਰਮਾ ਜੀ, ਇਹ ਕੀ ਆਖਰ ਮੁੱਦਾ ਕੀ ਨਵਾਂ ਆ ਗਿਆ? ਦੇਖੋ ਵੀ ਸਿੱਖਾਂ ਦਾ ਖਜ਼ਾਨਾ SWISS BANK ਦੇ ਵਿੱਚ ਜਮ੍ਹਾਂ।
ਹਾਂ, ਬਿਲਕੁਲ ਬਿਲਕੁਲ। ਦੇਖੋ, ਇਹ ਜਿਹੜੇ ਖਜ਼ਾਨੇ ਦੀ ਗੱਲ ਹੋ ਰਹੀ ਹੈ ਜਾਂ ਜਿਹੜੇ ਪੈਸਿਆਂ ਦੀ ਗੱਲ ਹੋ ਰਹੀ ਹੈ, ਇਹ ਕਿਹਦਾ ਪੈਸਾ, ਕਿਹੜੇ ਟਾਈਮ ਦਾ ਪੈਸਾ ਹੈ ਜੀ?
ਜੀ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਪੈਸਾ ਕਹਿ ਸਕਦੇ ਆ। ਉਹਨਾਂ ਦਾ ਵੰਸ਼ ਜਿਵੇਂ ਅੱਗੇ ਰਾਜ ਘਰਾਣੇ ਨੂੰ ਸੰਭਾਲ ਰਿਹਾ ਸੀਗਾ, ਜਿਹੜੇ ਲੋਕਾਂ ਨੇ ਅੱਗੇ ਚਲਾਉਣਾ ਸੀ ਜਾਂ ਚਲਾ ਰਹੇ ਸੀ, ਉਹ ਉਹ ਉਸ ਘਰਾਣੇ ਨਾਲ ਜੁੜੇ ਹੋਏ ਲੋਕਾਂ ਦਾ ਪੈਸਾ ਕਹਿ ਰਹੇ ਆ ਜੀ।
ਜੀ।
ਦੇਖੋ, ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਦਾ ਅੱਗੇ ਵੰਸ਼ ਚੱਲਿਆ ਜੀ,
ਜੀ
ਪ੍ਰਿੰਸੈਸ ਕੈਥਰੀਨ, ਰਾਜਾ ਦਲੀਪ ਸਿੰਘ ਜੀ, ਉਹਨਾਂ ਦੇ ਅੱਗੇ ਸੱਤ ਬੇਟੇ ਹੋਏ ਆ ਜੀ।
ਜੀ ਜੀ ਜੀ
ਸੱਤੇ ਬੇਟਿਆਂ ਦਾ ਅੱਗੇ ਵਿਆਹ ਸ਼ਾਦੀ ਨਾ ਹੋਣਾ ਜਾਂ ਕਿਤੇ ਨਾ ਕਿਤੇ ਵੰਸ਼ ਨਾ ਚੱਲਣਾ, ਕੁੱਲ ਮਿਲਾ ਕੇ ਰਾਜਾ ਦਲੀਪ ਸਿੰਘ ਦਾ ਅੱਗੇ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਅੱਗੇ ਜਿਹੜਾ ਕਹਿ ਦਿੰਦੇ ਵੀ ਵੰਸ਼ ਅੱਗੇ ਨਹੀਂ ਚੱਲ ਸਕਿਆ। ਲਾਸਟ ਇਹ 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 ਪਰਿਵਾਰ ਦਾ ਜਿਹੜਾ ਕਿਤੇ ਨਾ ਕਿਤੇ ਖਜ਼ਾਨਾ ਜਾਂ ਪੈਸਾ, ਉਸ ਸਮੇਂ ਦਾ ਇਹ ਪੈਸਾ ਜੀ।
ਜੀ।
ਇਹ ਇਸ ਬੈਂਕ ਦੇ ਵਿੱਚ ਕਿਤੇ ਨਾ ਕਿਤੇ ਇਹ ਜਮ੍ਹਾਂ ਹੈ ਜੀ। ਪੈਸੇ ਦੇ ਨਾਲ ਨਾਲ ਜਿਹੜੇ ਇੱਕ ਲਾਕਰ ਵੀ ਹੈ, ਲਾਕਰ ਦੇ ਵਿੱਚ ਰਾਜਿਆਂ ਦੇ, ਸੌਰੀ, ਅੰਗਰੇਜ਼ਾਂ ਦੇ ਨਾਲ ਹੋਈਆਂ ਕਿਸੇ ਜ਼ਮੀਨ ਸੰਬੰਧੀ ਜਿਹੜੀਆਂ ਕਹਿ ਦਿੰਦੇ ਹੁੰਦੇ ਆ ਸੰਧੀਆਂ ਹੋਈਆਂ ਦੇ ਕਾਗਜ਼ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਤਾਜ ਜਾਂ ਕਿਤੇ ਨਾ ਕਿਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਜਾਂ ਕੀਮਤੀ ਚੀਜ਼ਾਂ ਦੇ ਕਾਗਜ਼ਾਤ ਆ ਉਸ ਲਾਕਰ 'ਚ ਹੋ ਸਕਦੇ ਆ ਜੀ।
ਔਰ ਸ਼ਰਮਾ ਜੀ, ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਜਿਹੜਾ ਇੱਕ ਵੀਡੀਓ ਹੈ ਨਾ ਵਾਇਰਲ ਹੋਇਆ ਫੇਸਬੁੱਕ ਤੇ, ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਵੀ ਇਹ ਜਿਹੜਾ ਖਾਤਾ ਖੋਲੇ ਗਏ ਸੀ, ਯਾਨੀ ਇਹ ਪੰਜ ਸੌ ਖਾਤੇ ਖੋਲੇ ਗਏ ਸੀ ਜਿਹੜੇ ਕਿ ਕਤਲੇਆਮ ਪਰਿਵਾਰ ਸੀ ਉਹਨਾਂ ਦੇ ਲਈ, ਉਹਨਾਂ ਦੇ ਜਿਹੜੇ ਜਿਹੜੇ ਖਾਤੇ ਨੇ ਉਹਨਾਂ ਚੋਂ ਇਹ ਇੱਕ ਖਾਤਾ, ਜਿਵੇਂ ਕਿ ਤੁਸੀਂ ਬੜੀ ਵਧੀਆ ਜਾਣਕਾਰੀ ਦਿੱਤੀ ਹੈ ਨਾ ਵੀ ਪੋਤੀ ਕੈਥਲੀਨ, ਇੱਕ ਖਾਤਾ ਉਹਨਾਂ ਦਾ ਹੈ ਜਿਹੜਾ ਕਿ ਲਾਸਟ ਵਾਰ ਉੱਨੀ ਸੌ ਕੁਛ ਵਿੱਚ ਯੂਜ਼ ਹੋਇਆ, ਉਸ ਤੋਂ ਬਾਅਦ ਉਹ ਖਾਤਾ ਦਿਖਿਆ ਹੀ ਨਹੀਂ। ਤਾਂ ਕਿਉਂ ਨਹੀਂ ਦਿਖਿਆ, ਇਹ ਵੀ ਇੱਕ ਉਹਦਾ ਬੜਾ ਵੱਡਾ ਸਵਾਲ ਉੱਠਦਾ ਹੈ ਕਿ ਕੀ ਉਹ SWISS BANK ਇਹ ਪੈਸਾ ਦੇਣਾ ਚਾਹੁੰਦੀ ਜਾਂ ਭਾਰਤ ਸਰਕਾਰ ਨੇ ਕੋਈ ਅੱਜ ਤੱਕ ਕੋਈ ਦਬਾਅ ਬਣਾਇਆ ਨਹੀਂ SWISS BANK ਤੇ।
ਦੇਖੋ, ਇਹ ਖਾਤਾ ਲਾਸਟ ਵਾਰ ਉੱਨੀ ਸੌ ਤੀਹ ਦੇ ਵਿੱਚ ਵਰਤਿਆ ਗਿਆ ਜੀ, ਪ੍ਰਿੰਸੈਸ ਕੈਥਰੀਨ ਵੱਲੋਂ ਵਰਤਿਆ ਗਿਆ, ਉਸ ਤੋਂ ਬਾਅਦ ਇਹ ਖਾਤਾ ਵਰਤਿਆ ਨਹੀਂ ਗਿਆ।
ਜੀ। ਜੀ।
ਉੱਨੀ ਸੌ ਬਿਆਲੀ ਦੇ ਵਿੱਚ ਇਕਹੱਤਰ ਸਾਲ ਦੀ ਉਮਰ 'ਚ ਰਾਜਾ ਦਲੀਪ ਸਿੰਘ ਦੀ ਮੌਤ ਹੋ ਜਾਂਦੀ ਹੈ ਜੀ।
ਜੀ।
ਇਹ ਜਿਹੜਾ ਪੈਸਾ ਹੈ ਇਹ ਦੋ ਟ੍ਰਿਲੀਅਨ ਡਾਲਰ ਹੈ ਜੀ।
ਜੀ ਜੀ ਜੀ।
ਦੋ ਟ੍ਰਿਲੀਅਨ ਡਾਲਰ, ਜੇ ਅਸੀਂ, ਮੈਂ ਗਲਤ ਨਾ ਹੋਵਾਂ, ਲਗਭਗ ਹਿੰਦੁਸਤਾਨ ਦੀ ਅਗਰ ਕਰੰਸੀ ਲਾਉਂਗੇ ਤਾਂ ਤੁਸੀਂ ਇੱਕ ਸੌ ਅਠਾਹਠ ਲੱਖ ਕਰੋੜ ਦੇ ਨੇੜੇ ਤੇੜੇ ਬਣਦੀ ਹੈ ਜੀ।
ਜੀ, ਤੁਸੀਂ ਬੜੀ ਵੱਡੀ ਗੱਲ ਕਹਿ ਗਏ, ਯਾਨੀ ਕਿ ਜਿਹੜੀ ਭਾਰਤ ਦੀ ਜੀਡੀਪੀ ਹੈ ਉਹਦਾ ਅੱਧਾ ਹੈ।
ਭਾਰਤ ਦੀ ਜਿਹੜੀ ਜੀਡੀਪੀ ਦੀ ਗੱਲ ਕਰਦੇ ਆ ਤੁਸੀਂ, ਉਹ ਪੌਣੇ ਚਾਰ ਦੇ ਨੇੜੇ ਤੇੜੇ ਹੈ। ਦੋ ਦੋ ਟ੍ਰਿਲੀਅਨ ਡਾਲਰ ਤਾਂ ਕੱਲੀ ਇਹ ਮਤਲਬ ਇਹ ਰਾਜ ਘਰਾਣੇ ਦਾ ਹੈ ਜੀ, ਮਤਲਬ ਅੱਧ ਤੋਂ ਵੱਧ, ਅੱਧ ਤੋਂ ਵੱਧ
ਜੀ ਜੀ, ਯਾਨੀ ਕਿ ਜਿਹੜੇ ਜਿਹੜੇ ਆਪਣੇ ਹੈ ਨਾ ਅੰਬਾਨੀ ਅੰਬਾਨੀ ਸਾਹਿਬ ਨੇ ਇਸ ਸਮੇਂ ਦੇਖੋ ਭਾਰਤ ਦੇ ਸਭ ਤੋਂ ਵੱਡੇ ਅਮੀਰ ਉਹੀ ਨੇ, ਤੇ ਜੇਕਰ ਉਹਨਾਂ ਦੀ ਵੀ ਆਮਦਨ ਦੇਖੀਏ ਤਾਂ ਉਹਨਾਂ ਦੀ ਆਮਦਨ ਤੋਂ ਵੀ ਜ਼ਿਆਦਾ ਪੈਸਾ ਹੋ ਗਿਆ ਫਿਰ ਤਾਂ ਇਹ।
ਜੀ। ਦੇਖੋ, ਉਹਨਾਂ ਦਾ ਵੀ ਅੱਠ ਨੌ ਲੱਖ ਤੱਕ ਸੌ ਕਰੋੜ ਤੋਂ ਮਤਲਬ ਕਿਤੇ ਨਾ ਕਿਤੇ ਉੱਪਰ ਨਹੀਂ ਹੈਗਾ, ਉਹ ਵੀ ਬਹੁਤ ਥੱਲੇ ਆ। ਇੱਕੀ ਗੁਣਾ ਪੈਸਾ ਜ਼ਿਆਦਾ ਕਿਤੇ ਨਾ ਕਿਤੇ ਹਜੇ ਇਸ ਟਾਈਮ ਜਿਹੜਾ ਕਿਤੇ ਨਾ ਕਿਤੇ ਉਹ ਉਹ ਰਾਜ ਘਰਾਣੇ ਦਾ ਪਿਆ ਜਾਂ ਮਹਾਰਾਜ ਰਣਜੀਤ ਸਿੰਘ ਦੇ ਘਰਾਣੇ ਦਾ ਪਿਆ ਜਾਂ ਉਸ ਸਮੇਂ ਦੇ ਰਾਜ ਦਾ ਪਿਆ ਜੀ।
ਜੀ।
ਇਹ ਪੈਸਾ ਜੇ ਅਗਰ ਦੇਖਿਆ ਜਾਵੇ ਤਾਂ ਉੱਨੀ ਸੌ ਸਤਾਨਵੇਂ ਦੇ ਦੇ ਵਿੱਚ ਇੱਕ ਅਸ਼ੋਕ ਟੰਡਨ ਸੀਗੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਚ ਉਹਨਾਂ ਦੇ ਐਡਵਾਈਜ਼ਰ ਸੀਗੇ, ਉਹਨਾਂ ਨੇ ਕਿਤਾਬ ਲਿਖੀ ਸੀ।
ਜੀ।
ਕਿਤਾਬ ਦੇ ਵਿੱਚ ਲਿਖਿਆ ਸੀ ਵੀ ਇਹ ਹਿੰਦੁਸਤਾਨ ਜਿਹੜੀ ਸਰਕਾਰ ਹੈ ਇਹਦਾ ਉਹਨੂੰ ਅਧਿਕਾਰ ਹੈ, ਕਿਤੇ ਨਾ ਕਿਤੇ ਹਿੰਦੁਸਤਾਨ ਸਰਕਾਰ ਨੂੰ ਮਿਲਣਾ ਚਾਹੀਦਾ ਜੀ।
ਜੀ।
ਦੇਖੋ, ਦੂਜੇ ਪਾਸੇ ਜੇ ਆਪਾਂ ਦੇਖੀਏ, ਇਹ ਤਾਂ ਇੱਕ ਰਾਜ ਘਰਾਣੇ ਦਾ, ਜਿਹਨੂੰ ਸਿੱਖ ਰਾਜ ਘਰਾਣਾ ਲਾ ਲਓ ਜਾਂ ਉਹ ਸਿਸਟਮ ਚੱਲਦਾ ਆ ਰਿਹਾ ਉਸ ਹਿਸਾਬ ਦੇ ਨਾਲ ਲਾਓ, ਤਾਂ ਅੱਜ ਉਸ ਸਿਸਟਮ ਨੂੰ ਕੌਣ ਚਲਾ ਰਿਹਾ ਜਾਂ ਉਹ ਸਿਸਟਮ ਦਾ ਵਾਰਸ ਕੌਣ ਹੈ? ਕਿਤੇ ਨਾ ਕਿਤੇ ਉਹ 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 ਜਿਹੜੇ ਇਹਦੇ ਵਾਰਸ ਬਣਨਗੇ ਕਿ ਜਾਂ ਹਿੰਦੁਸਤਾਨ ਸਰਕਾਰ ਵਾਰਸ ਬਣੂਗੀ ਜੀ? ਦੇਖੋ, ਕਿਤੇ ਨਾ ਕਿਤੇ ਠੀਕ ਹੈ, ਅਗਰ ਹਿੰਦੁਸਤਾਨ ਸਰਕਾਰ ਇਹ ਪੈਸੇ ਨੂੰ ਲਿਆਉਣਾ ਵੀ ਚਾਹੁੰਦੀ ਹੈ, ਅਸੀਂ ਨਹੀਂ ਇਸ ਮੈਟਰ ਤੇ ਗੱਲ ਕਰਾਂਗੇ ਵੀ ਲਿਆਵੇ ਜਾਂ ਨਾ ਲਿਆਵੇ। ਅਗਰ ਲਿਆਉਣਾ ਚਾਹੁੰਦੀ ਹੈ ਤਾਂ ਸਹੀ ਤਰੀਕੇ ਨਾਲ ਅਗਰ ਉਹ ਪੈਸਾ ਉਸ ਕੌਮ ਤੇ ਜਾਂ ਉਸ ਉਹ ਕੰਮਾਂ ਤੇ ਜਾਂ ਜੋ ਰਾਜੇ ਕਰਨਾ ਚਾਹੁੰਦੇ ਸੀ, ਮਹਾਰਾਜਾ ਰਣਜੀਤ ਸਿੰਘ ਕਰਨਾ ਚਾਹੁੰਦੇ ਸੀ ਜਾਂ ਉਹਨਾਂ ਦਾ ਅੱਗੇ ਵੰਸ਼ ਕਰਨਾ ਚਾਹੁੰਦਾ ਸੀ, ਜਿੰਨਾ ਵੀ ਚੱਲਿਆ, ਅਗਰ ਉਹਨਾਂ ਕੰਮਾਂ ਤੇ ਪੈਸਾ ਲੱਗਦਾ ਤਾਂ ਠੀਕ ਹੈ, ਨਹੀਂ ਫਿਰ ਇਹ ਉਸ ਹਿਸਾਬ ਨਾਲ ਪੈਸਾ ਵਰਤ ਹੋਣਾ ਚਾਹੀਦਾ। ਉਸ ਹਿਸਾਬ ਨਾਲ ਪੈਸਾ ਉਹ ਬੰਦਾ ਲੈਣ ਦਾ ਹੱਕਦਾਰ ਹੈ ਜਿਹੜਾ ਕਿਤੇ ਨਾ ਕਿਤੇ ਉਸ ਵਿਸ਼ੇ ਦੇ ਨਾਲ ਜਾਂ ਉਸ ਪਰਿਵਾਰ ਦੇ ਨਾਲ, ਉਸ ਵੰਸ਼ ਦੇ ਨਾਲ ਜਾਂ ਉਸ ਸਿਸਟਮ ਦੇ ਨਾਲ ਜੁੜਿਆ ਹੋਇਆ ਜੀ।
ਕਿਉਂਕਿ ਦੇਖੋ ਸ਼ਰਮਾ ਜੀ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਜ਼ਿਆਦਾ ਪਤਾ ਹੋਵੇਗਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਅਜਿਹੇ ਰਾਜਾ ਸੀ ਜਿਹੜੇ ਕਿ ਸਾਰੇ ਧਰਮਾਂ ਦੇ ਲੋਕ ਜੇ ਉੱਦਾਂ ਕੋ ਕੋਈ ਮਦਦ ਲਈ ਆਉਂਦੇ ਸੀ, ਕੋਈ ਵੀ ਰਾਜਾ ਵੀ ਆਉਂਦਾ ਸੀ ਤਾਂ ਉਹ ਮਦਦ ਕਰਦੇ ਸੀ। ਤੇ ਜੇਕਰ ਇਹ ਪੈਸਾ ਆਉਂਦਾ ਤਾਂ ਸਹੀ ਕਹਿ ਰਹੇ ਹੋ ਤੁਸੀਂ, ਤਾਂ ਇਹ ਜਿਹੜਾ ਪੈਸਾ ਆਉਂਦਾ ਇਕੱਲਾ ਭਾਰਤ ਸਰਕਾਰ ਰੱਖਣ ਦਾ ਹੱਕਦਾਰ ਤਾਂ ਬਣਦੀ ਨਹੀਂ, ਇਹ ਪੈਸਾ ਯਾਨੀ ਕਿ ਪੂਰੇ ਭਾਰਤ ਦੇ ਲੋਕਾਂ ਦੇ ਕਿਤੇ ਨਾ ਕਿਤੇ ਕੰਮ ਆਏਗਾ। ਕਿਉਂਕਿ ਦੇਖੋ ਬੇਰੁਜ਼ਗਾਰੀ ਬਹੁਤ ਹੈ, ਸਾਡੇ ਨੌਜਵਾਨ ਅੱਜ ਵਿਹਲੇ ਬੈਠੇ ਨੇ, ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਨੌਕਰੀਆਂ ਕਰ ਰਹੇ ਨੇ, ਕਈਆਂ ਕੋਲ ਤਾਂ ਨੌਕਰੀਆਂ ਵੀ ਨਹੀਂ ਹੈਗੀਆਂ, ਭੁੱਖੇ ਮਰ ਰਹੇ ਨੇ। ਇਹ ਪੈਸਾ ਆਉਣਾ ਚਾਹੀਦਾ, ਸਰਕਾਰ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ।
ਹਾਂ, ਦੇਖੋ, ਮੈਂ ਉਹੀ ਕਹਿ ਰਿਹਾ ਵੀ ਜੋ ਰਾਜਾ ਰਣਜੀਤ ਸਿੰਘ ਚਾਹੁੰਦੇ ਸੀ ਜਾਂ ਉਹ ਕਰਦੇ ਸੀ ਜਾਂ ਅੱਗੇ ਉਹਨਾਂ ਦਾ ਸਿਸਟਮ ਕਰਨਾ ਚਾਹੁੰਦਾ ਸੀ, ਬੰਦੇ ਦੇ ਸੁਪਨੇ ਹੁੰਦੇ ਆ ਵੀ ਮੈਂ ਪੈਸੇ ਨਾਲ ਆਹ ਕਰੂੰਗਾ, ਉਹਦੇ ਨਾਲ ਉਹ ਕਰੂੰਗਾ, ਜਾਂ ਤਾਂ ਫਿਰ ਉਹ ਸਿਸਟਮ ਨਾਲ ਵਰਤ ਹੋਣਾ ਚਾਹੀਦਾ। ਅਗਰ ਹੁਣ ਸਰਕਾਰ ਲੈ ਕੇ ਕਿਤੇ ਨਾ ਕਿਤੇ, ਜਿਵੇਂ ਪਹਿਲਾਂ ਕਾਲੇ ਧਨ ਦਾ ਰੌਲਾ ਪਾਉਂਦੇ ਸੀ ਜਦੋਂ ਮੋਦੀ ਸਾਹਿਬ ਦੀ ਬੀਜੇਪੀ ਦੀ ਸਰਕਾਰ ਬਣਨੀ ਸੀ, ਮੋਦੀ ਸਾਹਿਬ ਆਉਣਗੇ ਕਾਲਾ ਧਨ ਲਿਆਉਣਗੇ, ਕਾਲਾ ਧਨ ਲਿਆਉਣਗੇ। ਅੱਜ ਕਾਲਾ ਧਨ ਕਿੱਥੇ ਹੈ ਜੀ?
ਜੀ
ਅੱਜ ਉਹ ਵਿਦੇਸ਼ਾਂ ਦੀ ਕਰੰਸੀ ਕਿੱਥੇ ਚਲੀ ਗਈ? ਅੱਜ ਸਾਡਾ ਪੈਸਾ ਕਿੱਥੇ ਚਲੇ ਗਿਆ? ਸਾਡਾ ਗਰੀਬ ਤਾਂ ਤੁਸੀਂ ਹੋਰ ਗਰੀਬ ਕਰਤਾ ਜੀ, ਉਰੇ ਲਿਆ ਕੇ ਤਾਂ ਮਹਿੰਗਾਈ ਤੁਸੀਂ ਹੋਰ ਕਰਤੀ।
ਜੀ ਜੀ
ਕਿਹੜੇ ਕਾਲੇ ਧਨ ਦੀਆਂ ਗੱਲਾਂ ਕਰਦੇ ਆ ਤੁਸੀਂ ਅੱਜ ਤੇ?
ਦਸ ਬਾਰਾਂ ਸਾਲ ਪਿੱਛੇ ਚਲੇ ਜਾਓ, ਬਾਰਾਂ ਤੇਰਾਂ ਸਾਲ ਪਿੱਛੇ ਚਲੇ ਜਾਓ, ਉਸ ਟਾਈਮ ਤੁਸੀਂ ਕਹਿੰਦੇ ਸੀ ਕਾਲਾ ਧਨ ਆਊਗਾ, ਕਾਲਾ ਧਨ ਆਊਗਾ। ਕਿਹੜੇ ਕਾਲੇ ਧਨ ਦੀਆਂ ਗੱਲਾਂ ਕਰਦੇ ਆ? ਕਿਹੜੇ ਤੁਸੀਂ ਪੈਸਿਆਂ ਦੀ ਗੱਲਾਂ ਕਰਦੇ ਆ? ਇੱਕਣੀ ਆ ਪੈਸਾ ਕਿਸੇ ਨਾ ਕਿਤੇ ਸਰਕਾਰ ਨੇ ਆਪਣੇ ਦਾਅ ਪੇਚ ਫਸਾ ਕੇ ਕਿਤੇ ਨਾ ਕਿਤੇ ਲੈ ਲੈਣਾ। ਅਗਰ ਦੇਖਿਆ ਜਾਵੇ ਉਸ ਸਮੇਂ ਵੀ ਕਿਤੇ ਨਾ ਕਿਤੇ ਲਾਸਟ ਦੇ ਵਿੱਚ ਇਸ ਤੇ ਬਹੁਤ ਰਾਜਨੀਤੀ ਹੋਈ ਹੈ, ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਲੀਡਰਾਂ ਨੇ ਕਿਤੇ ਨਾ ਕਿਤੇ ਇਸ ਪੈਸੇ ਨੂੰ ਉੱਥੇ ਆਉਣ ਦਾ ਜਾਂ ਕਿਤੇ ਨਾ ਕਿਤੇ ਅਪਣਾਉਣ ਦਾ ਬਹੁਤ ਕੋਸ਼ਿਸ਼ ਕੀਤੀ ਹੈ, ਲੇਕਿਨ ਜੋ ਸਿਸਟਮ ਹੁੰਦਾ, ਸਿਸਟਮ ਦੇ ਅਕੋਰਡਿੰਗ ਇਹ ਪੈਸਾ ਹਾਲੇ ਤੱਕ ਉਹ SWISS BANK ਦੇ ਵਿੱਚ ਸੇਫ ਪਿਆ ਜੀ।
ਯਾਨੀ ਕਿ ਦੇਖੋ, ਜਿਵੇਂ ਤੁਸੀਂ ਦੱਸ ਰਹੇ ਹੋ ਨਾ ਵੀ ਲਗਭਗ ਇੱਕ ਸੌ ਅਠਾਹਠ ਹਜ਼ਾਰ ਕਰੋੜ ਰੁਪਇਆ ਕੋਈ ਥੋੜਾ ਬਹੁਤਾ ਨਹੀਂ ਹੁੰਦਾ ਜੀ,
ਲੱਖ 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 ਜੀ, ਇੱਕ ਸੌ ਅਠਾਹਠ ਲੱਖ ਜੀ।
ਇੱਕ ਸੌ ਅਠਾਹਠ ਲੱਖ ਕਰੋੜ, ਮਾਫੀ ਚਾਹੁੰਦਾ ਮੈਂ। ਤੇ ਜੇਕਰ ਉਹ ਪੈਸਾ ਯਾਨੀ ਕਿ ਹਿੰਦੁਸਤਾਨ ਕੋਲ ਆ ਜਾਏ ਤਾਂ ਹਿੰਦੁਸਤਾਨ ਅੱਜ ਬਹੁਤ ਵੱਡੀ ਇੱਕ ਮਹਾਸ਼ਕਤੀ ਬਣ ਸਕਦਾ ਹੈ ਜੇਕਰ ਦੇਖਿਆ ਜੇ।
ਬਿਲਕੁਲ ਬਣ ਸਕਦਾ ਹੈ ਜੀ, ਲੇਕਿਨ ਉਹ ਸਾਨੂੰ ਨਹੀਂ ਜੀ ਲੱਗਦਾ ਵੀ ਉਹ ਇੱਕ ਸੌ ਅਠਾਹਠ ਲੱਖ ਲੈ ਕੇ ਵੀ ਉਹ ਬਣਨ ਦੀ ਕੋਸ਼ਿਸ਼ ਕਰੂਗਾ ਜੀ। ਹਿੰਦੁਸਤਾਨ ਸਾਡਾ ਜਿਹੜਾ ਸਿਸਟਮ ਚੱਲਦਾ ਆ ਰਿਹਾ, ਕਿਉਂ? ਕਿਉਂਕਿ ਉਹ ਸਿਸਟਮ ਨੂੰ ਚਲਾਉਣ ਦੀ ਜੇ ਅਗਰ ਗੱਲ ਕਰੀਏ ਤਾਂ ਉਹ ਬਿਨਾਂ ਪੈਸੇ ਤੋਂ ਵੀ ਸਾਡਾ ਸਿਸਟਮ ਚੱਲ ਸਕਦਾ। ਅਗਰ ਇੱਕ ਸੌ ਅਠਾਹਠ ਤਾਂ ਛੱਡੋ, ਤੁਸੀਂ ਇੱਕ ਸੌ ਨੱਬੇ ਜਾਂ ਦੋ ਸੌ ਲਿਆ ਕੇ ਵੀ ਤੁਸੀਂ ਰੱਖ ਦੋਗੇ, ਫਿਰ ਵੀ ਕਿਤੇ ਤੁਹਾਡੀ ਮਨਸ਼ਾ ਜਾਂ ਸਰਕਾਰ ਦੀਆਂ ਕੁਰਸੀਆਂ ਉਹ ਚੀਜ਼ ਨੂੰ ਕਿਤੇ ਨਾ ਕਿਤੇ ਨਹੀਂ ਕਰਨਾ ਚਾਹੁੰਦੀਆਂ। ਪਤਾ ਨਹੀਂ ਕੁਰਸੀਆਂ ਨਹੀਂ ਕਰਨੀਆਂ ਚਾਹੁੰਦੀਆਂ, ਪਤਾ ਨਹੀਂ ਕੁਰਸੀਆਂ ਤੇ ਬੈਠਣ ਵਾਲੇ ਲੋਕ ਨਹੀਂ ਕਰਨਾ ਚਾਹੁੰਦੇ। ਕਿੰਨੀ ਵਾਰ ਕਾਲੇ ਧਨ ਦੀ ਗੱਲ ਹੋਈ ਹੈ, ਕਿੰਨੀ ਵਾਰ ਕਿਸੇ ਚੀਜ਼ ਦੀ ਗੱਲ ਹੋਈ ਹੈ, ਹੁਣ ਇਹ ਪੈਸੇ ਦੀ ਗੱਲ ਹੋ ਰਹੀ ਹੈ। ਕਿਤੇ ਨਾ ਕਿਤੇ ਸਰਕਾਰ ਅੱਜ ਨਹੀਂ ਕੱਲ੍ਹ ਆਪਣੇ ਕਿਤੇ ਨਾ ਕਿਤੇ ਦੋ ਪੇਚ ਫਸਾ ਕੇ ਆਪਣੇ ਅੰਡਰ ਕਰ ਲੂਗੀ, ਅੱਜ ਨਹੀਂ ਤਾਂ ਕੱਲ੍ਹ ਕਰ ਲੂਗੀ, ਕਿਉਂਕਿ ਸਰਕਾਰ ਦੇ ਕੋਲ ਪਾਵਰ ਹੁੰਦੀ ਹੈ। ਇਹ ਸਰਕਾਰ ਨਹੀਂ ਕਰੂਗੀ, ਅਗਲੀ ਕਰ ਲੂਗੀ। ਲੇਕਿਨ ਉਸ ਪੈਸੇ ਦੀ ਵਰਤੋਂ ਕਿਵੇਂ ਹੋਊਗੀ ਜਾਂ ਲੋਕ ਕਦੋਂ, ਮਤਲਬ ਉਹ ਉਹਨਾਂ ਲੋਕਾਂ ਦੀ ਉਮੀਦ ਕਦੋਂ ਜਾਗੂਗੀ ਵੀ ਅਸੀਂ ਮਹਿੰਗਾਈ ਦੀ ਮਾਰ ਤੋਂ ਬਚੀਏ, ਅਸੀਂ ਆਮਦਨ ਵੱਲ ਵਧੀਏ। ਮੈਂ ਬਹੁਤ ਵਾਰ ਗੱਲ ਕੀਤੀ ਹੈ, ਮੈਂ ਬਹੁਤ ਵਾਰ ਕਿਹਾ ਵੀ ਠੀਕ ਹੈ, ਸਿਸਟਮ ਦੇ ਹਿਸਾਬ ਨਾਲ ਮਹਿੰਗਾਈ ਵਧਾਉਣੀ, ਕੋਈ ਇਤਰਾਜ਼ ਨਹੀਂ ਕਰਦੇ ਕਿ ਮਹਿੰਗਾਈ ਵੱਧਦੀ ਹੈ, ਲੇਕਿਨ ਨਾਲ ਦੀ ਨਾਲ ਆਮਦਨ ਕਿਹਨੇ ਚੱਕਣੀ ਹੈ? ਮਹਿੰਗਾਈ ਵਧਾਉਣ ਦੇ ਵਿੱਚ ਤਾਂ ਹਜ਼ਾਰਾਂ ਅਫਸਰਾਂ ਦੇ ਸਾਈਨ ਹੋ ਜਾਂਦੇ ਆ, ਲੇਕਿਨ ਮਹਿੰਗਾਈ ਕਿੰਨੇ ਕੁ ਅਫਸਰਾਂ ਦੇ ਸਾਈਨ ਹੁੰਦੇ ਆ ਉਹ ਅੱਜ ਅਸੀਂ ਜਾਣਦੇ ਆ, ਕਿੰਨੇ ਕੁ ਅਫਸਰ ਅੱਗੇ ਆਉਂਦੇ ਜਾਂ ਕਿੰਨੀਆਂ ਕੁ ਸਰਕਾਰਾਂ ਅੱਗੇ ਆਉਂਦੀਆਂ ਜੀ।
ਜੀ ਸ਼ਰਮਾ ਜੀ, ਅੱਜ ਤੱਕ ਕੋਈ ਬੰਦਾ ਦੇਖੋ, ਚਲੋ ਸਰਕਾਰ ਨਹੀਂ ਅੱਗੇ ਆ ਰਹੀ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਯਾਨੀ ਪਰਿਵਾਰ ਦੇ ਕੋਈ ਕੋਈ ਨਾ ਕੋਈ ਵੰਸ਼ਕ ਤਾਂ ਹੋਏਗਾ, ਕੋਈ ਨਾ ਕੋਈ ਦਾ ਰਿਸ਼ਤੇਦਾਰ ਹੋਏਗਾ, ਉਹ ਤਾਂ ਯਾਨੀ ਕਿ SWISS BANK ਦੇ ਵਿੱਚ ਜਾ ਕੇ ਇਹਨਾਂ ਖਾਤੇ ਦੀ ਜਾਂਚ ਪੜਤਾਲ ਕਰਵਾ ਸਕਦਾ, ਉਹਦਾ ਹੱਕ ਦਾਅਵੇਦਾਰ ਹੈਗੇ ਨਾ ਇਹ ਪੈਸੇ ਦੇ।
ਦੇਖੋ ਜੀ, ਇਸ ਚੀਜ਼ ਦੀ ਵੈਰੀਫਿਕੇਸ਼ਨ ਕਰਨ ਤੋਂ ਪਹਿਲਾਂ ਕੋਈ ਬੈਂਕ ਕੁਛ ਆਗਿਆ ਕਿਸੇ ਨੂੰ ਦਊਗਾ ਨਹੀਂ, ਕਿਉਂਕਿ ਅਗਰ ਕੋਈ ਅੱਜ ਉੱਠੂਗਾ ਵੀ ਇੰਨੇ ਸਾਲਾਂ ਬਾਅਦ ਉੱਠੂਗਾ ਜਾਂ ਇੰਨੀ ਦੇਰ ਬਾਅਦ ਉੱਠੂਗਾ, ਚੀਜ਼ ਦੀ ਵੈਰੀਫਿਕੇਸ਼ਨ ਹੋਊਗੀ। ਅਗਰ ਉਹ ਚੀਜ਼ਾਂ ਮੈਚ ਕਰਨਗੀਆਂ, ਬੈਂਕ ਨੂੰ ਲੱਗੂਗਾ ਵੀ ਹਾਂ ਵਾਕਈ ਇਹ ਚੀਜ਼ ਦਾ ਹੱਕਦਾਰ ਹੈ ਜਾਂ ਇਹਨੂੰ ਮਿਲਣਾ ਚਾਹੀਦਾ, ਜੇ ਵਾਕਈ ਉਹਨਾਂ ਦੇ ਵੰਸ਼ ਦੇ ਵਿੱਚੋਂ ਆਏ, ਫਿਰ ਉਹ ਉਸ ਸਿਸਟਮ ਦੇ ਨਾਲ ਉਹ ਪੈਸਾ ਮਿਲਣਾ। ਕਿਉਂਕਿ ਉਹ ਪੈਸਾ ਅਗਰ ਸਿੱਧਾ ਹੀ ਸਿੱਧਾ ਸਰਕਾਰਾਂ ਨੂੰ ਮਿਲਣਾ ਹੁੰਦਾ ਤਾਂ ਸਰਕਾਰਾਂ ਨੂੰ ਮਿਲ ਜਾਂਦਾ। ਉੱਥੇ ਕੋਈ ਨਾ ਕੋਈ ਡਾਟ ਲੱਗਿਆ ਹੋਇਆ ਜਾਂ ਕੋਈ ਨਾ ਕੋਈ ਪ੍ਰੋਬਲਮ ਆ ਜਿਵੇਂ ਕਹਿੰਦੇ ਵੀ ਸਿੱਖ ਰਾਜ ਦੀ ਗੱਲ ਕਰਦੇ ਆ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਆ, ਵੀ ਅਗਰ ਉਹ ਸਿਸਟਮ ਨਾਲ ਜੁੜਿਆ ਹੋਇਆ ਬੰਦਾ ਕੋਈ ਉੱਥੇ ਪ੍ਰੂਫ ਦੇ ਕੇ ਜੋ ਜੁੜੇ ਹੋਏ ਸਿਸਟਮ ਨਾਲ ਜੁੜ ਕੇ ਅੱਗੇ ਕਿਤੇ ਨਾ ਕਿਤੇ ਉਹ ਪੈਸਾ ਲੈ ਸਕਦਾ, ਸਿੱਧਾ ਸਿੱਧਾ ਸਰਕਾਰਾਂ ਲੈ ਸਕਦੀਆਂ। ਸਰਕਾਰਾਂ ਲੈਣਗੀਆਂ ਤਾਂ ਕਿਤੇ ਨਾ ਕਿਤੇ ਦਾਅ ਪੇਚ ਫਸਾ ਕੇ ਜਾਂ ਕਿਤੇ ਨਾ ਕਿਤੇ ਆਪਣਾ ਸਰਕਾਰੀ ਜਾਲ ਬੁਣ ਕੇ ਫਿਰ ਇਹ ਸਰਕਾਰਾਂ ਪੈਸਾ ਆਪਣੇ ਅੰਡਰ 'ਚ ਕਰ ਸਕਦੀ।
ਹਾਂ, ਦੇਖੋ ਮੈਂ ਤੁਹਾਡੀ ਸਰਕਾਰਾਂ ਦੀ ਗੱਲ ਤੇ ਆਨਾ। ਦੇਖੋ ਵੀ ਜਿਹੜਾ ਇੱਕ ਵੀਡੀਓ ਵਾਇਰਲ ਹੋਇਆ ਫੇਸਬੁੱਕ ਤੇ ਹੈ ਨਾ, ਜੋ ਕਿ ਤੁਸੀਂ ਵੀ ਦੇਖਿਆ ਹੋਣਾ, ਇੱਕ ਸਰਦਾਰ ਵੀਰ ਨੇ ਹੈ ਨਾ ਜੋ ਕਿ ਭੇਜ ਬੜਾ ਇੱਕ ਬਹੁਤ ਹੀ ਯਾਨੀ ਕਿ ਨਾ ਇੱਕ ਮੈਥਾਮੈਟਿਕਲੀ ਇੱਕ ਵਿਆਂਕਣ ਕੱਢਿਆ, ਜਿਹਨੂੰ ਇੱਕ ਆਪਾਂ ਕਹਿੰਦੇ ਆ ਵੀ ਇਤਿਹਾਸ ਦਾ ਪਤਾ ਸੀ ਉਸ ਬੰਦੇ ਨੂੰ, ਯਾਨੀ ਕਿ ਇੱਕ ਕਹਿ ਸਕਦੇ ਆ ਵੀ ਅਕਾਊਂਟਸ ਬਾਰੇ ਉਹਨੇ ਪੂਰੀ ਜਨਰਲ ਨੌਲੇਜ ਰੱਖੀ, ਤਾਂ ਜਾ ਕੇ ਉਸਨੇ ਸਾਰਾ ਨਿਚੋੜ ਕੱਢਿਆ। ਜੇਕਰ ਸਰਕਾਰ ਚਾਹੁੰਦੀ ਤਾਂ ਸਰਕਾਰ ਇਹ ਨਿਚੋੜ ਕੱਢ ਸਕਦੀ ਸੀ, ਪਰ ਸਰਕਾਰ ਦਾ ਇਹਦੇ ਨੇੜੇ ਵੀ ਨਹੀਂ ਗਈ, ਯਾਨੀ ਕਿ ਏ ਬੀ ਸੀ ਤੋਂ ਜ਼ੈਡ ਤੋਂ ਇਹ ਤਾਂ ਏ ਬੀ ਤੇ ਵੀ ਸਰਕਾਰ ਪਹੁੰਚੀ ਨਹੀਂ, ਜਦ ਕਿ ਉਹ ਬੰਦੇ ਨੇ ਤਾਂ ਜ਼ੈਡ ਤੋਂ ਬਾਅਦ ਦੁਬਾਰਾ ਏ ਬੀ ਸੀ ਛੋਟੀ ਵੀ ਸ਼ੁਰੂ ਕਰਤੀ। ਦੇਖੋ
ਹਾਂ ਬਿਲਕੁਲ ਬਿਲਕੁਲ, ਦੇਖੋ ਸਰਕਾਰਾਂ ਦੀ ਮਨਸ਼ਾ ਦੀ ਗੱਲ ਮੈਂ ਬਹੁਤ ਵਾਰ ਕਰੀ ਹੈ, ਹੁਣ ਵੀ ਮੈਂ ਗੱਲ ਕੀਤੀ ਵੀ ਮਨਸ਼ਾ, ਅਗਰ ਜਿਹੜੇ ਕੰਮ ਨੂੰ ਮਨਸ਼ਾ ਹੋਊਗੀ ਉਹੀ ਕੰਮ ਕਰਨਾ।
ਜੀ,
ਮਨਸ਼ਾ ਤਾਂ ਹੈ ਹੀ ਨਹੀਂ ਵੀ ਦੇਸ਼ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਜਾਂ ਦੇਸ਼ ਦੇ ਭਾਰ ਨੂੰ ਘਟਾਉਣਾ ਕਿਵੇਂ ਹੈ, ਜਿਹੜਾ ਦੇਸ਼ ਦੇ ਉੱਤੇ ਕਰਜ਼ਿਆਂ ਦਾ ਭਾਰ ਚੜਿਆ ਹੋਇਆ ਘਟਾਉਣਾ ਕਿਵੇਂ ਹੈ। ਉੱਧਰ ਅਗਰ ਧਿਆਨ ਜਾਣਾ ਹੋਵੇ ਤਾਂ ਕਿਤੇ ਨਾ ਕਿਤੇ ਅਸੀਂ ਲੋਕ ਫੇਲ ਨਾ ਹੋਈਏ। ਅਸੀਂ ਲੋਕ ਫੇਲ ਕਿੱਥੇ ਹੁੰਦੇ ਆ? ਇਹ ਸਰਕਾਰਾਂ ਆ ਕੇ, ਸਰਕਾਰਾਂ ਦੇ ਨੁਮਾਇੰਦੇ ਆ ਕੇ, ਸਰਕਾਰਾਂ ਦੇ ਉੱਤੇ ਬੜੀਆਂ ਬੜੀਆਂ ਤਨਖਾਹਾਂ ਵਾਲੇ ਬੈਠ ਕੇ ਇੱਕ ਤਾਂ ਨਜਾਇਜ਼ ਕਿਤੇ ਨਾ ਦੂਜਾ ਫਿਰ ਭ੍ਰਿਸ਼ਟਾਚਾਰੀ ਦੇ ਨਾਲ ਜੁੜ ਜਾਂਦੇ ਆ। ਉਹ ਭਾਰ ਕਿਹਦੇ ਤੇ ਪੈਂਦਾ? ਭਾਰ ਤਾਂ ਪਬਲਿਕ ਤੇ ਪੈਂਦਾ। ਪਬਲਿਕ ਤਾਂ ਆਪਣੀ ਇੱਕ ਇੱਕ ਵੋਟ ਦੇ ਕੇ ਇਹਨਾਂ ਦੀਆਂ ਤਨਖਾਹਾਂ ਕਾਇਮ ਕਰਾਉਂਦੀ ਆ, ਇਹਨਾਂ ਦੀ ਕੁਰਸੀਆਂ ਕਾਇਮ ਕਰਾਉਂਦੀ ਆ, ਇਹਨਾਂ ਨੂੰ ਛੋਟੇ ਚਿਹਰਿਆਂ ਨੂੰ ਵੱਡੇ ਚਿਹਰੇ ਬਣਾਉਂਦੀ ਆ, ਇਹਨਾਂ ਦੇ ਚਿੱਟੇ ਕੱਪੜੇ ਪਵਾਉਂਦੀ ਆ। ਕਿਤੇ ਨਾ ਕਿਤੇ ਉਹੀ ਵੋਟ ਦਾ ਇਹ ਵੋਟਰ ਆਪਣਾ ਇਸਤੇਮਾਲ ਕਰ ਰਹੇ ਨੇ, ਲੇਕਿਨ ਉਹ ਵੋਟ ਦੀ ਕੀਮਤ ਹੈ ਜਿਹੜੇ ਸਾਡੇ ਲੀਡਰ, ਇਹ ਸਾਡੀਆਂ ਸਰਕਾਰਾਂ ਅੱਜ ਤੱਕ ਸਾਨੂੰ ਸਹੀ ਤਰੀਕੇ ਨਾਲ ਨਹੀਂ ਦੇ ਪਾਈਆਂ। ਜਿੱਥੇ ਜਿਹੜਾ ਬੰਦਾ ਜ਼ਰੂਰਤਮੰਦ ਆ, ਜਿਹੜਾ ਬੰਦਾ ਲੋੜਵੰਦ ਆ, ਉਹ ਕਿਸੇ ਵੀ ਜਾਤ ਪ੍ਰਤੀ ਸੰਬੰਧ ਨਹੀਂ ਰੱਖਦਾ, ਕਿਸੇ ਵੀ ਉਮਰ ਪ੍ਰਤੀ ਸੰਬੰਧ ਨਹੀਂ ਰੱਖਦਾ, ਕਿਸੇ ਵੀ ਉਮਰ ਦਾ ਹੋ ਸਕਦਾ, ਕਿਸੇ ਵੀ ਜਾਤ ਦਾ ਹੋ ਸਕਦਾ, ਉਹ ਜ਼ਰੂਰਤਮੰਦ ਤੱਕ ਸਰਕਾਰ ਅੱਜ ਤੱਕ ਨਾ ਕੋਈ ਪਹੁੰਚੀ ਹੈ, ਨਾ ਹੀ ਸਾਨੂੰ ਲੱਗਦਾ ਛੇਤੀ ਛੇਤੀ ਪਹੁੰਚੂਗੀ, ਕਿਉਂਕਿ ਮਨਸ਼ਾ ਨਹੀਂ ਹੈ, ਗੱਲ ਮਨਸ਼ਾ ਦੀ ਹੈ ਜੀ।
ਯਾਨੀ ਕਿ ਇਹ ਇੱਕ ਮੈਂ ਜਾਂਦੇ ਜਾਂਦੇ ਇਹ ਵੀ ਗੱਲ ਕਰਨਾ ਚਾਹਾਂਗਾ, ਦੇਖੋ ਵੀ ਸ਼ਰਮਾ ਜੀ, ਜਿਹੜਾ ਇਹ ਵੀਡੀਓ ਅਸੀਂ ਇਹ ਖਬਰ ਨਸ਼ਰ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਉਹਦੇ ਵਿੱਚ ਇਸ ਵਿਅਕਤੀ ਵੱਲੋਂ ਇਹ ਪੂਰਾ ਨਿਚੋੜ ਕੱਢਿਆ ਗਿਆ। ਉਸਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਖਾਲਸਾ ਰਾਜ, ਇੱਥੇ ਖਾਲਸਾ ਰਾਜ ਦੀ ਗੱਲ ਉਹਨੇ ਇਹ ਨਹੀਂ ਆਖੀ, ਖਾਲਸਾ ਰਾਜ ਦੀ ਗੱਲ ਉਹਨੇ ਕੀਤੀ ਵੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਕਾਲ ਸੀਗਾ ਉਹ ਬਹੁਤ ਵਧੀਆ ਸੀਗਾ, ਉਹਨਾਂ ਨੇ ਸਿੱਧਾ ਨਾਮ ਦਿੱਤਾ। ਤਾਂ ਜੇ ਕੋਈ ਲੋਕ ਉਹ ਵੀਡੀਓ ਦੇਖ ਕੇ ਆਪਸ ਇਹ ਦੇਖੋ ਆਪਣੀ ਸਾਰੇ ਉਹਨਾਂ ਦੇ ਆਪਣੇ ਵਿਚਾਰ ਨੇ, ਅਸੀਂ ਕਿਸੇ ਵਿਚਾਰ ਨਾਲ ਸਹਿਮਤ ਨਹੀਂ ਹੁੰਦੇ। ਉਹਨਾਂ ਨੇ ਖਾਲਸਾ ਰਾਜ ਨੂੰ ਖਾਲਸਾ ਰਾਜ ਨਹੀਂ ਕਿਹਾ, ਕੋਈ ਸਾਡਾ ਦਰਸ਼ਕ ਗਲਤ ਨਾ ਸਮਝੇ। ਉਹਨਾਂ ਨੇ ਸਿਰਫ ਕਹਿਣ ਦਾ ਮਤਲਬ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਜਿਹੜਾ ਪੈਸਾ ਉੱਥੇ ਪਿਆ ਉਹ ਵਾਪਸ ਆ ਜੇ ਤਾਂ ਦੁਬਾਰਾ ਲੋਕ ਅਮੀਰ ਹੋ ਜਾਣਗੇ ਭਾਰਤ ਦੇ ਸਾਰੇ ਧਰਮਾਂ ਦੇ।
ਹਾਂ, ਦੇਖੋ, ਬਿਲਕੁਲ ਆਪਾਂ ਅੱਜ ਇਹ ਨਹੀਂ ਕਹਿੰਦੇ ਵੀ ਅੱਜ ਖਾਲਿਸਤਾਨ ਦੀ ਗੱਲ ਚੱਲਦੀ ਹੈ, ਖਾਲਸ ਦੀ ਗੱਲ ਚੱਲਦੀ ਹੈ।
ਜੀ ਜੀ
ਦੇਖੋ, ਖਾਲਸਾ ਰਾਜ ਮਤਲਬ, ਖਾਲਸ ਦਾ ਮਤਲਬ ਆਪਾਂ ਕਿਆ ਸਮਝਦੇ ਹਾਂ? ਦੇਖੋ, ਖਾਲਸ ਇੱਕ ਸ਼ੁੱਧ ਹੁੰਦਾ ਜੀ, ਜਿਹੜਾ ਜਿਹੜਾ ਮਤਲਬ ਇੱਕ ਜਿਹਨੂੰ ਕਹਿੰਦਾ ਪਾਣੀ ਦੀ ਤਰ੍ਹਾਂ ਸਾਫ਼ ਹੁੰਦਾ, ਜਿਹੜਾ ਪਵਿੱਤਰ ਹੁੰਦਾ, ਉਹਨੂੰ ਅਸੀਂ ਖਾਲਸਾ ਕਹਿੰਦੇ ਆ।
ਜੀ ਜੀ ਜੀ
ਜੇ ਖਾਲਿਸਤਾਨ ਦੇ ਨਾਲ ਜੋੜੀਏ ਆਪਾਂ, ਖਾਲਸਾ ਰਾਜ ਦੇ ਨਾਲ ਜੋੜੀਏ, ਬਿਲਕੁਲ ਨਹੀਂ ਜੀ। ਉਹ ਖਾਲਸਾ ਰਾਜ ਕਹਿਣ ਦਾ ਮਤਲਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸਾ ਸੀ, ਜਾਂ ਹੁਣ ਜਿਹੜੇ ਲੋਕ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਆ, ਉਹ ਵੀ ਸ਼ੁੱਧ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਆ, ਉਹ ਵੀ ਸਾਫ਼ ਸਾਫ਼ ਸੁਥਰਾ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਆ। ਉਸ ਮੈਟਰ ਤੇ ਨਹੀਂ ਅਸੀਂ ਗੱਲ ਕਰਦੇ। ਉਹ ਖਾਲਸੇ ਦਾ ਮਤਲਬ ਜੋ ਉਸ ਵੰਸ਼ ਦੇ ਨਾਲ ਜੁੜਿਆ ਹੋਇਆ, ਉਹ ਸਿਸਟਮ ਦੇ ਨਾਲ ਜੁੜਿਆ ਹੋਇਆ। ਮੈਂ ਫਿਰ ਤੀਜੀ ਵਾਰ ਕਹੂੰਗਾ ਵੀ ਜਿਹੜੇ ਲੋਕ ਉਹ ਸਿਸਟਮ ਦੇ ਨਾਲ ਜੁੜੇ ਹੋਏ ਆ ਜਾਂ ਉਹ ਵੰਸ਼ ਦੇ ਵਿੱਚੋਂ ਅੱਗੇ ਤੇ ਅੱਗੇ, ਪਹਿਲੀ ਗੱਲ ਹੈ ਉਹ ਰਾਜੇ ਦਾ ਵੰਸ਼ ਅੱਗੇ ਚੱਲਿਆ ਨਹੀਂ ਜੀ ਹੈ। ਦੇਖੋ, ਸਿੱਧਾ ਸਾਫ਼ ਸ਼ਬਦਾਂ ਦੇ ਵਿੱਚ ਵੀਰ ਨੇ ਵੀਡੀਓ 'ਚ ਦੱਸਿਆ ਹੋਇਆ, ਕਿਉਂਕਿ ਸਾਨੂੰ ਵੀ ਜਿੰਨੀ ਜਾਣਕਾਰੀ ਹੈ ਜਾਂ ਜਿੰਨਾ ਕੁ ਸੋਸ਼ਲ ਮੀਡੀਆ ਦੁਆਰਾ ਪਤਾ ਲੱਗਦਾ ਹੈ, ਉਨੀ ਕੁ ਜਾਣਕਾਰੀ ਅਸੀਂ ਅਸੀਂ ਦਰਸ਼ਕਾਂ ਦੇ ਸਾਹਮਣੇ ਰੱਖਦੇ ਹਾਂ।
ਜੀ
ਲੇਕਿਨ ਉਹ ਵੀਰ ਦੇ ਕਹਿਣ ਦੇ ਮੁਤਾਬਕ, ਉਹ ਜਿਹੜੀ ਵੀਡੀਓ ਦੀ ਤੁਸੀਂ ਗੱਲ ਕਰਦੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਰਾਜੇ ਦੇ ਅੱਗੇ ਸੱਤ ਬੇਟੇ ਹੋਏ ਆ, ਬੇਟਿਆਂ ਦੀ ਅੱਗੇ ਵਿਆਹ ਸ਼ਾਦੀ ਨਹੀਂ ਹੋਈ, ਅੱਗੇ ਉਹਨਾਂ ਦੇ ਬੱਚੇ ਨਹੀਂ ਹੋਏ, ਅੱਗੇ ਉਹਨਾਂ ਦਾ ਵੰਸ਼ ਨਹੀਂ ਚੱਲਿਆ।
ਜੀ
ਮਤਲਬ ਕਹਿਣ ਦਾ ਕੁੱਲ ਮਿਲਾ ਕੇ ਹੈ ਵੀ ਰਾਜਾ ਰਣਜੀਤ ਸਿੰਘ ਦੇ ਵੰਸ਼ ਦਾ ਜਿਹੜਾ ਕਿਤੇ ਨਾ ਕਿਤੇ ਉਸ ਤੋਂ ਅੱਗੇ ਨਹੀਂ ਚੱਲਿਆ ਹੈਗਾ। ਇਸ ਕਰਕੇ ਜਿਹੜਾ ਉਹਦੇ ਨਾਲ ਜੁੜਿਆ ਹੋਇਆ ਕੋਈ ਇਨਸਾਨ ਆ ਜਾਂ ਨਾਲ ਜੁੜੀ ਹੋਈ ਕੋਈ ਸੰਸਥਾ ਹੈ, ਉਹ ਕਿਸੇ ਨਾ ਕਿਸੇ ਸਿਸਟਮ 'ਚ ਆ ਕੇ ਉਸ ਪੈਸੇ ਨੂੰ ਦੇ ਸਕਦੀ ਆ। ਹਾਂ, ਖਾਲਸਾ ਰਾਜ ਦੀ ਫੇਰ ਮੈਂ ਦੁਬਾਰੇ ਗੱਲ ਕਰੂੰਗਾ।
ਜੀ।
ਮਹਾਰਾਜ ਰਣਜੀਤ ਸਿੰਘ ਦਾ ਰਾਜਾ ਖਾਲਸਾ ਸੀਗਾ, ਸ਼ੁੱਧ ਸੀਗਾ, ਇਸ ਕਰਕੇ ਉਹਨੂੰ ਖਾਲਸਾ ਰਾਜ ਕਿਹਾ ਜਾਂਦਾ ਸੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਇਸ ਪੂਰੀ ਖਬਰ ਤੇ ਵਧੀਆ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਇਸ ਵਿਸ਼ੇ ਤੇ ਆਪਣਾ ਪੂਰੇ ਵਿਚਾਰ ਸਾਂਝੇ ਕੀਤੇ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਅੱਜ ਦਾ ਮੁੱਦਾ ਸੀਗਾ ਉਹ ਇਹ ਸੀਗਾ ਕਿ ਇੱਕ ਵੀਡੀਓ ਵਾਇਰਲ ਹੋਇਆ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਪੂਰਾ ਨਿਚੋੜ ਕੱਢਿਆ ਗਿਆ ਇੱਕ ਵਿਅਕਤੀ ਦੇ ਵੱਲੋਂ ਵੀ ਸਿੱਖਾਂ ਦਾ ਖਜ਼ਾਨਾ ਜਮ੍ਹਾਂ ਹੈ SWISS BANK ਦੇ ਵਿੱਚ। ਜੀ ਹਾਂ, ਸਿੱਖਾਂ ਦਾ ਖਜ਼ਾਨਾ ਮਤਲਬ ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਪੋਤਰੀ ਸੀ ਕੈਥਰੀਨ, ਉਸਦਾ ਅਕਾਊਂਟ ਉੱਥੇ ਲਾਸਟ ਵਾਰ ਉੱਨੀ ਸੌ ਤੀਹ ਦੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਲਗਭਗ ਦੋ ਟ੍ਰਿਲੀਅਨ ਡਾਲਰ ਪਏ ਨੇ, ਤੇ ਜੋ ਕਿ ਭਾਰਤ ਦੀ ਕਰੰਸੀ ਮੁਤਾਬਿਕ ਲਗਭਗ ਇੱਕ ਸੌ ਅਠਾਹਠ ਲੱਖ ਰੁਪਇਆ ਬਣਦਾ ਹੈ ਭਾਰਤ ਦਾ, ਜੋ ਕਿ ਭਾਰਤ ਦੀ ਦੋ ਹਜ਼ਾਰ ਚੌਵੀ ਦੀ ਜੀ ਡੀ ਪੀ ਦਾ ਅੱਧ ਹੈ। ਤੇ ਜੇਕਰ ਇਹ ਪੈਸਾ ਆ ਜਾਂਦਾ ਹੈ ਤਾਂ ਇਹ ਪੈਸਾ ਸਾਰੇ ਹੀ ਭਾਰਤ ਦੇ ਲੋਕਾਂ ਨੂੰ ਅਮੀਰ ਬਣਾ ਸਕਦਾ ਹੈ। ਤੇ ਹੁਣ ਦੇਖਦੇ ਹਾਂ ਕਿ ਸਰਕਾਰਾਂ ਕਦੋਂ SWISS BANK ਤੋਂ ਇਹ ਆਪਣਾ ਪੈਸਾ ਵਾਪਸ ਲਿਆਂਦੀਆਂ ਜਾਂ ਨਹੀਂ ਲਿਆਂਦੀਆਂ, ਇਹ ਆਉਣ ਵਾਲਾ ਸਮੇਂ ਦੱਸੇਗਾ। ਸਾਡਾ ਸਾਡੀ ਆਵਾਜ਼ ਸੀਗੀ ਇਹ ਮੁੱਦਾ ਉਠਾਉਣਾ, ਸਰਕਾਰਾਂ ਦੇ ਕੰਨ ਤੱਕ ਪਹੁੰਚਾਉਣਾ, ਤਾਂ ਕਿ ਆਮ ਲੋਕ ਜਿਹੜੇ ਗਰੀਬ ਹੋ ਰਹੇ ਹਨ ਉਹ ਦੁਬਾਰਾ ਤੋਂ ਕੁਝ ਨਾ ਕੁਝ ਆਪਣਾ ਕੰਮਕਾਰ ਸ਼ੁਰੂ ਕਰ ਸਕਣ। ਉਹਨਾਂ ਨੂੰ ਇਹ ਪੈਸਾ ਮਿਲਣਾ ਚਾਹੀਦਾ ਹੈ, ਕਿਉਂਕਿ ਇਹ ਪੈਸਾ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦਾ ਹੈ, ਗਰੀਬ ਲੋਕਾਂ ਲਈ ਦਿੱਤਾ ਗਿਆ ਸੀ, ਵਾਪਸ ਆਉਣਾ ਚਾਹੀਦਾ ਹੈ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਸਾਡਾ ਅੱਜ ਦਾ ਮੁੱਦਾ ਸੀ, ਫਿਰ ਕੋਈ ਨਵਾਂ ਮੁੱਦਾ ਲੈ ਕੇ ਹਾਜ਼ਰ ਹੋਵਾਂਗਾ। ਉਸ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone Punjabi.